ਸਰਕਾਰ ਵੱਲੋਂ ਅਧਿਆਪਕਾਂ ਦੀ ਤਨਖਾਹ ਵਿੱਚ ਕੀਤੀ ਗਈ ਭਾਰੀ ਕਟੌਤੀ ਤੋਂ ਬਾਅਦ ਅਧਿਆਪਕਾਂ ਵੱਲੋਂ ਪੰਜਾਬ ਪੱਧਰ ਉੱਤੇ ਚੱਲ ਰਹੇ ਰੋਸ ਧਰਨਿਆਂ ਦੇ ਚਲਦਿਆਂ ਜ਼ਿਲ੍ਹਾ ਫਾਜ਼ਿਲਕਾ ਦੇ ਰਕੇਸ਼ ਕੁਮਾਰ ਨਾਮ ਦੇ ਅਧਿਆਪਕ ਨੇ ਆਪਣਾ ਸਟੇਟ ਲੈਵਲ ਦਾ ਅਵਾਰਡ ਵਿਭਾਗ ਨੂੰ ਵਾਪਸ ਕਰਨ ਦੀ ਠਾਣ ਲਈ ਹੈ, ਜਿਸ ਦੇ ਚਲਦੇ ਅਧਿਆਪਕਾਂ ਨੇ ਡੀਈਓ ਦਫ਼ਤਰ ਫਾਜ਼ਿਲਕਾ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕੀਤਾ। ਰੋਸ ਪ੍ਰਦਰਸ਼ਨ ਕਰ ਰਹੇ ਅਧਿਆਪਕ ਰਾਕੇਸ਼ ਕੁਮਾਰ ਨੇ ਆਪਣਾ 2015 ਵਿੱਚ ਸਰਕਾਰ ਤੋਂ ਮਿਲਿਆ ਅਵਾਰਡ ਦਿਖਾਉਂਦੇ ਹੋਏ ਕਿਹਾ ਕਿ ਜਦੋਂ ਸਰਕਾਰ ਨੇ ਸਾਡੀ ਤਨਖਾਹ ਵਿੱਚ 75% ਦੀ ਕਟੌਤੀ ਕਰਕੇ ਸਾਨੂੰ ਸੜਕ ਉੱਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ, ਤਾਂ ਅਜਿਹੇ ਅਵਾਰਡ ਦਾ ਅਸੀਂ ਕੀ ਕਰੀਏ? ਉਹਨਾਂ ਨੇ ਆਪਣਾ ਸਟੇਟ ਅਵਾਰਡ, ਜੋ ਉਹਨਾਂ ਨੂੰ ਪੰਜਾਬ ਸਰਕਾਰ ਨੇ ਚੰਗੀ ਕਾਰਗੁਜ਼ਾਰੀ ਦੇ ਚਲਦੇ ਦਿੱਤਾ ਸੀ, ਉਹ ਵਾਪਸ ਕਰਨ ਦਾ ਫੈਸਲਾ ਕੀਤਾ ਹੈ।
ਨਹੀਂ ਚਲੇਗੀ।
ਨਹੀਂ ਡਰਦੇ ਤੇਰੀ ਕੁਰਸੀ ਤੋਂ।
ਖਿੱਚ ਲਵਾਂਗੇ ਕੁਰਸੀ ਤੋਂ। ਖਿੱਚ ਲਵਾਂਗੇ ਕੁਰਸੀ ਤੋਂ।
ਪੰਜਾਬ ਸਰਕਾਰ
ਹੋ ਬਰਬਾਦ, ਹੋ ਬਰਬਾਦ। ਕਰੋ, ਪੂਰੀਆਂ ਕਰੋ।
ਸਾਡੀਆਂ ਮੰਗਾਂ ਪੂਰੀਆਂ ਕਰੋ।
ਪੂਰੀਆਂ ਕਰੋ, ਪੂਰੀਆਂ ਕਰੋ।
ਹਾਏ
ਹਾਏ ਹਾਏ ਹਾਏ ਹਾਏ। ਹਾਏ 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 ਹਾਏ।
ਪੰਜਾਬ ਸਰਕਾਰ ਸ਼ੇਮ
ਸ਼ੇਮ, ਸ਼ੇਮ, ਸ਼ੇਮ। ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਸਕੱਤਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ। ਹਾਜ਼ਰ ਹੋ, ਹਾਜ਼ਰ ਹੋ।
ਡੀਓ ਫਾਜ਼ਿਲਕਾ ਹਾਜ਼ਰ ਹੋ।
ਹਾਜ਼ਰ ਹੋ, ਹਾਜ਼ਰ ਹੋ।
ਇਸ ਮੌਕੇ ਤੇ ਇਕੱਠੇ ਹੋਏ ਅਧਿਆਪਕਾਂ ਨੇ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਓਪੀ ਸੋਨੀ ਦੇ ਵਿਰੁੱਧ ਡਟ ਕੇ ਨਾਅਰੇਬਾਜ਼ੀ ਕੀਤੀ। ਜ਼ਿਲ੍ਹਾ ਫਾਜ਼ਿਲਕਾ ਦੇ ਰਸਮਾ ਅਤੇ ਐਸਐਸ ਯੂਨੀਅਨ ਦੇ ਪ੍ਰਧਾਨ ਮਹਿੰਦਰ ਕੁਮਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜੇਕਰ ਸਰਕਾਰ ਨਾ ਮੰਨੀ ਤਾਂ ਉਹ ਆਉਣ ਵਾਲੀ 13 ਤਰੀਕ ਨੂੰ ਵੱਡੇ ਪੱਧਰ ਉੱਤੇ ਧਰਨਾ ਪ੍ਰਦਰਸ਼ਨ ਕਰਨਗੇ।
ਮੈਂ ਇੱਕ ਪ੍ਰਾਇਮਰੀ ਟੀਚਰ ਹਾਂ, ਐਸਐਸ ਟੀਚਰ ਹਾਂ ਜੀ। ਮੈਂ ਸਰਕਾਰੀ ਪ੍ਰਾਇਮਰੀ ਸਕੂਲ ਨਵਾਂ ਸਲੀਮ ਸ਼ਾਹ ਵਿਖੇ ਲਗਭਗ ਪਿਛਲੇ 10 ਸਾਲਾਂ ਤੋਂ ਨੌਕਰੀ ਆਪਣੀ ਸੇਵਾ ਨਿਭਾ ਰਿਹਾ ਤੇ 2015 ਵਿੱਚ ਮੈਨੂੰ ਵਿਭਾਗ ਵੱਲੋਂ, ਪੰਜਾਬ ਸਰਕਾਰ ਵੱਲੋਂ ਸਟੇਟ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਸੀ ਜੀ ਅਧਿਆਪਕ ਦਿਵਸ ਮੌਕੇ। ਅੱਜ ਅਸੀਂ ਸਰਕਾਰ ਦੀ ਜਿਹੜੀ ਅਧਿਆਪਕ ਵਿਰੋਧੀ ਨੀਤੀ ਹੈ, ਜਿਹੜੀ ਸਾਨੂੰ ਸੜਕਾਂ ਤੇ ਲਿਆਉਣ ਲਈ ਜਿਹੜੀ ਨੀਤੀ ਜ਼ਿੰਮੇਵਾਰ ਹੈ, ਜਿਹੜੀ ਸਰਕਾਰ ਜ਼ਿੰਮੇਵਾਰ ਹੈ, ਅੱਜ ਮੈਂ ਆਪਣਾ ਇਹ ਸਟੇਟ ਅਵਾਰਡ ਵਾਪਸ ਕਰ ਰਿਹਾ ਜੀ। ਰੋਸ ਹੈ ਸਾਡਾ ਸਰਕਾਰ ਦੇ ਪ੍ਰਤੀ, ਉਹਨਾਂ ਦੀ ਨੀਤੀਆਂ ਦੇ ਪ੍ਰਤੀ, ਸਿੱਖਿਆ ਮੰਤਰੀ ਦੇ ਪ੍ਰਤੀ ਤੇ ਮੁੱਖ ਮੰਤਰੀ ਦੇ ਪ੍ਰਤੀ। ਜਿਹੜੀ ਕਾਂਗਰਸ ਦੀ ਨੀਤੀ ਹੈ, ਅਧਿਆਪਕ ਵਿਰੋਧੀ ਨੀਤੀ ਹੈ ਜੀ, ਮੁਲਾਜ਼ਮ ਵਿਰੋਧੀ ਨੀਤੀ ਹੈ। ਅਸੀਂ ਪੂਰੀ ਤਨਦੇਹੀ ਨਾਲ ਆਪਣੇ ਸਕੂਲ ਕੰਮ ਕਰਦੇ ਹਾਂ, ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਹਰ ਚੀਜ਼ ਵਧੀਆ ਤਰੀਕੇ ਨਾਲ ਕਰਦੇ ਹਾਂ। ਪਹਿਲਾਂ ਸਾਨੂੰ ਇਹ ਅਵਾਰਡ ਦੇ ਕੇ ਸਨਮਾਨਿਤ, ਸਨਮਾਨ ਦੇ ਕੇ ਸਨਮਾਨਿਤ ਕਰਦੇ ਹੈ, ਫਿਰ ਸਾਡੀਆਂ ਤਨਖਾਹਾਂ ਕਟਾ ਕੇ ਸਾਨੂੰ ਜਲੀਲ ਕਰਦੇ ਹੈ। ਅਸੀਂ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਡੀਓ ਸਾਹਿਬ ਨੂੰ ਵਾਪਸ ਕਰਨ ਜਾ ਰਹੇ ਹਾਂ ਜੀ। ਡੀਓ ਸਾਹਿਬ ਦੇ ਥਰੂ ਅਸੀਂ ਸਿੱਖਿਆ ਸਕੱਤਰ ਜੀ ਨੂੰ ਇਹ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਾਨੂੰ ਜੋ ਵੀ 15-15-300 ਦੀ ਨੀਤੀ ਹੈ, ਸਾਨੂੰ ਰੈਗੂਲਰ ਕਰਨ ਦੇ ਨਾਂ ਤੇ ਸਾਡਾ ਜਿਹੜਾ ਹੈ ਐਕਸਪਲੋਇਟ ਕੀਤਾ ਜਾ ਰਿਹਾ ਸਾਨੂੰ, ਅਸੀਂ ਇਹ ਕਦੇ ਵੀ ਮਨਜ਼ੂਰ ਨਹੀਂ ਕਰਾਂਗੇ। ਇਸ ਲਈ ਮੈਂ ਆਪਣਾ ਇਹ ਪ੍ਰਸ਼ੰਸਾ ਪੱਤਰ ਜਿਹੜਾ ਵਾਪਸ ਕਰ ਰਿਹਾ ਅੱਜ। ਮੇਰੇ ਸਕੂਲ ਦੇ ਵਿੱਚ ਸਰ 10 ਸਾਲ ਹੋ ਗਏ ਜੀ ਮੈਨੂੰ ਕੰਮ ਕਰਦੇ ਨੂੰ। ਸਕੂਲ ਦੇ ਵਿੱਚ ਵਧੀਆ ਕਾਰਗੁਜ਼ਾਰੀ ਲਈ ਮੈਨੂੰ 2015 'ਚ, ਲਗਭਗ ਅੱਜ ਤੋਂ 3 ਸਾਲ ਪਹਿਲਾਂ ਇਹ ਅਵਾਰਡ ਮਿਲਿਆ ਸੀਗਾ, ਜਿਹਦੇ ਵਿੱਚ ਸਾਡੇ ਉਸ ਸਮੇਂ ਦੇ ਸਿੱਖਿਆ ਮੰਤਰੀ ਨੇ ਸਪੈਸ਼ਲੀ ਰੈਕਮੈਂਡ ਕੀਤਾ ਸੀਗਾ ਸਾਡੇ ਸਕੂਲ ਨੂੰ ਤੇ ਵਧੀਆ ਕਾਰਗੁਜ਼ਾਰੀ ਲਈ ਸਾਨੂੰ ਇਹ ਅਵਾਰਡ ਦਿੱਤਾ ਗਿਆ। ਲੇਕਿਨ ਅੱਜ ਦੀ ਸਰਕਾਰ, ਅੱਜ ਦਾ ਵਿਭਾਗ ਸਾਡੇ ਵਧੀਆ ਕਾਰਗੁਜ਼ਾਰੀ ਸ਼ਾਇਦ ਭੁੱਲ ਗਿਆ ਹੈ। ਐਸੇ ਕਰਕੇ ਸਾਡੀਆਂ ਤਨਖਾਹਾਂ ਜਿਹੜੀਆਂ 75% ਕੱਟ ਲਗਾ ਕੇ ਸਾਨੂੰ 15,300 ਤੇ ਕੀਤਾ ਜਾ ਰਿਹਾ ਤੇ ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਯੂਨੀਅਨ ਇਹ ਕਦੇ ਵੀ ਨਹੀਂ ਹੋਣ ਦੇਗੀ। ਪਰੇਸ਼ਾਨੀ ਸਰ, ਅਸੀਂ ਸੜਕਾਂ ਤੇ ਆ ਗਏ ਹਾਂ, ਸਾਡਾ ਪਰਿਵਾਰ ਰੁੱਲ ਗਿਆ ਹੈ, ਸਾਡੇ ਸਾਥੀ ਮਰਨ ਵਰਤ ਤੇ ਬੈਠੇ ਆ। ਪਹਿਲਾਂ 11 ਸਾਥੀ ਬੈਠੇ ਸੀ, ਹੁਣ ਸਾਡੀਆਂ 6 ਭੈਣਾਂ ਮਰਨ ਵਰਤ ਤੇ ਬੈਠੀਆਂ ਹੈ। ਸਾਰੇ ਪਰੇਸ਼ਾਨ ਨੇ, ਛੋਟੇ ਛੋਟੇ ਬੱਚੇ ਛੱਡ ਕੇ ਅਸੀਂ ਸੜਕਾਂ ਤੇ ਉਤਰ ਆਏ ਹਾਂ। ਪਹਿਲਾਂ ਸਾਡੇ ਤੇ ਸਿਰਫ ਸਾਡੀ ਜ਼ਿੰਮੇਵਾਰੀ ਹੁੰਦੀ ਸੀ ਜਦੋਂ ਅਸੀਂ ਨਵੇਂ ਨਵੇਂ ਜੌਬ ਵਿੱਚ ਆਏ ਸੀ। ਅੱਜ ਸਾਡੇ ਤੇ ਸਾਡੇ ਮਾਪਿਓ ਦੀ ਜ਼ਿੰਮੇਵਾਰੀ ਹੈ, ਸਾਡੇ ਬੱਚਿਆਂ ਦੀ ਜ਼ਿੰਮੇਵਾਰੀ ਹੈ। ਤੁਸੀਂ ਆਪ ਸੋਚੋ ਵੀ ਅਸੀਂ ਸਾਰੀ ਦਿਹਾੜੀ ਲਾ ਕੇ ਆਪਦਾ ਤਨਦੇਹੀ ਨਾਲ ਕੰਮ ਕਰਦੇ ਹਾਂ ਤੇ 15,000 ਦੇ ਵਿੱਚ ਅੱਜ ਦੇ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਅਸੀਂ ਕਿਵੇਂ ਕੱਟ ਸਕਦੇ ਹਾਂ ਜੀ? ਜਦੋਂ ਅਸੀਂ ਨਵੇਂ ਜੌਬ ਲੱਗੇ ਸੀ, ਉਦੋਂ 45 ਰੁਪਈਏ ਲੀਟਰ ਪੈਟਰੋਲ ਹੁੰਦਾ ਸੀ, ਅੱਜ 90 ਰੁਪਏ ਹੈ। ਉਦੋਂ ਸਾਡੀ ਤਨਖਾਹ 12,000 ਹੁੰਦੀ ਸੀ। ਇਹ ਅੱਜ ਸਾਨੂੰ 10 ਸਾਲ ਬਾਅਦ ਇਹਨਾਂ ਨੇ 10 ਸਾਲਾਂ ਦੇ ਵਿੱਚ ਸਾਨੂੰ ਕੋਈ ਇੰਕਰੀਮੈਂਟ ਨਹੀਂ ਦਿੱਤਾ ਜੀ, ਸਾਨੂੰ ਕੋਈ ਪ੍ਰਮੋਸ਼ਨਸ ਨਹੀਂ ਮਿਲੀਆਂ, ਸਾਡਾ ਕੋਈ ਟੀਏ ਡੀਏ ਅਲਾਉਂਸ ਕੁਝ ਨਹੀਂ ਹੈ। ਇਹ ਸਗੋਂ ਸਾਨੂੰ ਬੈਕ ਮਾਰਨ ਨੂੰ ਫਿਰਦੇ ਆ ਜੀ। ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਰੋਸ ਮੁਜ਼ਾਹਰੇ ਚੱਲ ਰਹੇ ਆ ਜੀ, ਲਗਾਤਾਰ ਚੱਲ ਰਹੇ ਆ, ਹਰੇਕ ਜ਼ਿਲ੍ਹੇ 'ਚ, ਹਰੇਕ ਤਹਿਸੀਲ 'ਚ ਚੱਲ ਰਹੇ ਆ। ਸਟੇਟ ਪੱਧਰੀ ਸਾਡਾ ਮਰਨ ਵਰਤ ਜਿਹੜਾ ਪਟਿਆਲੇ ਅਸੀਂ ਡੇਰਾ ਲਾਇਆ ਹੋਇਆ ਹੈ, ਸਾਡੇ ਸਾਰੇ ਸਾਥੀ ਉੱਥੇ ਪਹੁੰਚਦੇ ਆ ਜੀ। ਸਾਡੀ ਯੂਨੀਅਨ ਬਹੁਤ ਹੀ ਸਟਰੋਂਗ ਹੈ, ਪੂਰੀ ਸਪੋਰਟ ਹੈ ਸਾਰੀ ਯੂਨੀਅਨ ਨੂੰ, ਸਾਰੀ ਟੀਚਰਸ ਦੀ ਸਪੋਰਟ ਹੈ। ਅਸੀਂ ਇਹ ਹਰਗਿਜ਼ ਨਹੀਂ ਹੋਣ ਦਿਆਂਗੇ। 15,300 ਸਾਨੂੰ ਨਹੀਂ ਮਨਜ਼ੂਰ। ਅਸੀਂ ਬਿਲਕੁਲ ਢਲਣ ਵਾਲੇ ਨਹੀਂ ਹਾਂ। ਜੇ ਸਰਕਾਰ ਸੋਚੇਗੀ ਕਿ ਅਸੀਂ ਢਲ ਜਾਂਗੇ, ਇਹ ਕਦੇ ਵੀ ਨਹੀਂ ਹੋ ਸਕਦਾ। ਇਹ ਸਾਡਾ ਨਹੀਂ, ਸਾਡੇ ਆਉਣ ਵਾਲੇ ਭਵਿੱਖ ਦਾ ਸਵਾਲ ਹੈ, ਸਾਡੇ ਬੱਚਿਆਂ ਦਾ ਸਵਾਲ ਹੈ, ਇਹ ਜ਼ਿੰਦਗੀ ਮੌਤ ਦਾ ਸਵਾਲ ਹੈ ਜੀ। ਇਹ ਸਿਰਫ ਇੱਕ ਨੌਕਰੀ ਦਾ ਜਾਂ ਇੱਕ ਤਨਖਾਹ ਦਾ ਸਵਾਲ ਨਹੀਂ ਹੈ, ਇਹ ਅੱਜ ਦੇ ਪੰਜਾਬ ਦਾ ਤੇ ਕੱਲ੍ਹ ਦੇ ਭਵਿੱਖ ਦਾ ਸਵਾਲ ਹੈ।
ਲਗਭਗ ਪਿਛਲੇ 10 ਸਾਲਾਂ ਤੋਂ ਐਸਐਸਏ ਰਮਸਾ ਯੂਨੀਅਨ ਦੇ ਬਤੌਰ ਅਧਿਆਪਕ ਆਗੂ ਅਸੀਂ ਕੰਮ ਕਰ ਰਹੇ ਹਾਂ। ਸਾਡੇ ਅੱਜ ਤੋਂ 2008-9 ਦੇ ਵਿੱਚ, 2011 ਦੇ ਵਿੱਚ ਸਾਡੇ ਡਿਪਾਰਟਮੈਂਟ ਵੱਲੋਂ ਐਸਐਸਏ ਰਮਸਾ ਨਾਮਕ ਇੱਕ ਅਖੌਤੀ ਸੁਸਾਇਟੀ ਬਣਾ ਕੇ ਸਾਨੂੰ ਰਿਕਰੂਟ ਕੀਤਾ ਗਿਆ ਸੀਗਾ। ਜਦੋਂ ਅਸੀਂ ਨਵੇਂ ਆਏ ਸੀਗੇ, ਉਦੋਂ ਕੀ ਸੀਗਾ ਕਿ ਸਾਨੂੰ ਇਹ ਸੀਗਾ ਕਿ ਸਾਨੂੰ ਨੌਕਰੀ ਮਿਲ ਗਈ, ਲੇਕਿਨ ਹੌਲੀ ਹੌਲੀ ਸਾਨੂੰ ਪਤਾ ਲੱਗਿਆ ਕਿ ਇਹ ਸਰਕਾਰ ਨੇ ਸਾਡੇ ਨਾਲ ਠੱਗੀ ਮਾਰੀ ਹੈ। ਅਸੀਂ ਪਿਛਲੇ 10 ਸਾਲਾਂ ਤੋਂ ਸਕੂਲ ਦੀ ਬਿਲਡਿੰਗ ਤੋਂ ਲੈ ਕੇ, ਬੱਚਿਆਂ ਨੂੰ ਪੜ੍ਹਾਉਣ ਤੋਂ ਲੈ ਕੇ, ਚੌਕੀਦਾਰੇ ਦਾ ਕੰਮ ਕਰਨ ਤੋਂ ਲੈ ਕੇ, ਪ੍ਰਿੰਸੀਪਲਸ਼ਿਪ ਦਾ ਕੰਮ ਕਰਕੇ, ਡਾਟਾ ਫੀਡ ਕਰਨਾ, ਹਰ ਇੱਕ ਅਸੀਂ ਕੰਮ ਬੜੀ ਇਮਾਨਦਾਰੀ ਨਾਲ ਕਰ ਰਹੇ ਹਾਂ। ਪਿਛਲੇ ਜਿਹੜੇ ਜਿੰਨੇ ਵੀ ਸਕੂਲ ਬਣੇ ਆ, ਚਾਹੇ ਐਸਐਸਏ ਦੀ ਬਿਲਡਿੰਗ ਹੋਵੇ, ਚਾਹੇ ਰਮਸਾ ਦੀ ਬਿਲਡਿੰਗ ਹੋਵੇ, ਉਹ ਆਪਣੇ ਹੱਥਾਂ ਨਾਲ ਬਣਾਈ ਹੈ। ਔਰ ਉਹਨਾਂ ਸਕੂਲਾਂ ਦੇ ਵਿੱਚ ਜਾ ਕੇ ਦੇਖੋ, ਐਸਐਸਏ ਔਰ ਰਮਸਾ ਜਿਹੜੇ ਟੀਚਰ ਹੈ, ਤਨਦੇਹੀ ਨਾਲ ਰਾਤ ਦਿਨ ਕੰਮ ਕਰਦੇ ਹੈ। ਜਿਹੜਾ ਮੇਰਾ ਖਿਆਲ ਇਹ ਜਿਹੜੀ ਐਜੂਕੇਸ਼ਨ ਦੀ ਇਨਹਾਂਸਮੈਂਟ ਦੇ ਵਿੱਚ ਆਰਟੀਈ ਐਕਟ ਜਿਹੜੀ ਸਰਕਾਰ ਲੈ ਕੇ ਆਈ ਸੀਗੀ, ਉਹਦੇ ਵਿੱਚ ਐਜੂਕੇਸ਼ਨ ਦੀ ਇਨਹਾਂਸਮੈਂਟ ਵਿੱਚ ਜਿਹੜਾ ਇਹਨਾਂ ਦਾ ਯੋਗਦਾਨ ਹੈ, ਉਹ ਹਮੇਸ਼ਾ ਯਾਦ ਰੱਖਿਆ ਜਾਊਗਾ। ਸਰ, ਇਸ ਤਰ੍ਹਾਂ ਹੈ ਕਿ ਸਾਡਾ ਸਰਕਾਰ ਮਾਨਸਿਕ ਔਰ ਆਰਥਿਕ ਪੱਧਰ ਤੇ ਸ਼ੋਸ਼ਣ ਕਰਨ ਜਾ ਰਹੀ ਹੈ, ਤਾਂ ਫਿਰ ਇਹ ਅਵਾਰਡ ਜਿਹੜੇ ਆ ਸਾਨੂੰ ਘਰੇ ਰੱਖੇ ਹੋਏ ਸਾਡੇ ਦਿਮਾਗ ਨੂੰ ਚੋਭਦੇ ਆ, ਸਾਡੇ ਦਿਲ ਨੂੰ ਚੋਭਦੇ ਆ ਕਿ ਅਸੀਂ ਇੰਨੀ ਮਿਹਨਤ ਕਰਕੇ ਸਕੂਲਾਂ ਨੂੰ ਇੰਨਾ ਸਵਾਰਿਆ ਹੈ, ਉਹਨਾਂ ਦੇ ਬੱਚਿਆਂ ਨੂੰ ਅੱਛੀ ਤਾਲੀਮ ਦੇਣ ਦੇ ਵਿੱਚ ਅਸੀਂ ਕੋਈ ਕਸਰ ਨਹੀਂ ਛੱਡੀ, ਤਾਂ ਫਿਰ ਇਸ ਤਰ੍ਹਾਂ ਦੇ ਅਖੌਤੀ ਅਵਾਰਡ ਦੇ ਕੇ ਔਰ ਸਾਡੀ ਸੈਲਰੀਆਂ ਦੇ ਵਿੱਚ ਕਟੌਤੀ ਲਗਾ ਕੇ ਸਾਡਾ ਜੇ ਸ਼ੋਸ਼ਣ ਕਰ ਰਹੀ ਹੈ, ਤਾਂ ਫਿਰ ਇਸ ਤਰ੍ਹਾਂ ਦੇ ਅਵਾਰਡ ਸਾਨੂੰ ਨਹੀਂ ਚਾਹੀਦੇ। ਇਹ ਆਪਣੇ ਅਵਾਰਡ ਵਾਪਸ ਲੈ ਲੈਣ। ਯੂਨੀਅਨ ਦਾ ਸਟੈਪ, ਅੱਜ ਸਾਡੇ ਸਾਥੀ 11 ਸਾਥੀ ਮਰਨ ਵਰਤ 'ਤੇ ਬੈਠੇ ਸੀਗੇ 7 ਤਰੀਕ ਨੂੰ ਔਰ ਪੰਜ ਲੇਡੀਜ਼ ਕੱਲ, ਛੇ ਲੇਡੀਜ਼ ਜਿਹੜੀ ਹੈਗੀਆਂ ਕੱਲ ਮਰਨ ਵਰਤ 'ਤੇ, ਹੋਰ ਉਹਨਾਂ ਦੇ ਵਿੱਚ ਵਾਧਾ ਹੋ ਗਿਆ ਹੈ। ਜੇ ਸਰਕਾਰ ਸਾਡੇ ਗੱਲਾਂ ਦੇ ਵਿੱਚ, ਸਾਡੇ ਮੰਗਾਂ ਤੇ ਗੌਰ ਨਹੀਂ ਕਰਦੀ, ਤਾਂ ਆਉਣ ਵਾਲੀ 13 ਤਰੀਕ ਨੂੰ ਅਸੀਂ ਇੱਕ ਵੱਡੀ ਰੈਲੀ ਕਰਨ ਜਾ ਰਹੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿਆਂਗੇ। ਜੇ ਸਰਕਾਰ ਨੂੰ ਇਹ ਵਹਿਮ ਹੈ ਕਿ ਸਾਡੇ ਅਧਿਆਪਕ ਸਾਥੀਆਂ ਦੇ ਨੂੰ ਮੁਅੱਤਲ ਕਰਕੇ, ਸਸਪੈਂਡ ਕਰਕੇ ਅਸੀਂ ਇਹਨਾਂ ਨੂੰ ਡਰਾ ਲਾਂਗੇ, ਤਾਂ ਇਹ ਸਰਕਾਰ ਦਾ ਵਹਿਮ ਹੈ। ਸਾਡੀਆਂ ਜਿਹੜੀਆਂ ਮੰਗਾਂ ਜਾਇਜ਼ ਹੈਗੀਆਂ ਬਿਲਕੁਲ। ਕਿਸੇ ਵੀ ਤਰ੍ਹਾਂ ਦੀ ਅਸੀਂ ਕੋਈ ਸਪੈਸ਼ਲ ਬੈਨੀਫਿਟ ਨਹੀਂ ਮੰਗ ਰਹੇ। ਅਸੀਂ ਕਹਿ ਰਹੇ ਹਾਂ ਕਿ ਜਿਹੜੀ ਸਾਨੂੰ ਸੈਲਰੀ ਮਿਲ ਰਹੀ ਹੈ, ਉਹ ਹੀ ਉਸੇ ਸੈਲਰੀ ਤੇ ਰੈਗੂਲਰ ਕਰ ਦਿੱਤਾ ਜਾਵੇ ਤਾਂ ਕਿ ਸਾਡਾ ਪਰਿਵਾਰ ਚੱਲਦਾ ਰਹੇ। ਦੇਖੋ, ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਅਸੀਂ ਇੱਕ ਡਿਪਾਰਟਮੈਂਟ ਤੋਂ ਦੂਸਰੇ ਡਿਪਾਰਟਮੈਂਟ ਦੇ ਵਿੱਚ ਵੀ ਜਾਂਦੇ ਹਾਂ ਤਾਂ ਸਾਡੀ ਸੈਲਰੀ ਪ੍ਰੋਟੈਕਟ ਕੀਤੀ ਜਾਂਦੀ ਹੈ। ਅਸੀਂ ਐਕਸਟਰਾ ਬੈਨੀਫਿਟ ਨਹੀਂ ਮੰਗ ਰਹੇ ਹਾਂ। ਜੋ ਸੈਲਰੀ ਐਜ਼ it is ਲੈ ਰਹੇ ਆ, ਉਸੇ ਸੈਲਰੀ ਤੇ ਸਾਨੂੰ ਰੈਗੂਲਰ ਕੀਤਾ ਜਾਵੇ ਤਾਂ ਕਿ ਅਸੀਂ ਆਪਦੇ ਪਰਿਵਾਰਾਂ ਨੂੰ ਅੱਛੇ ਤਰੀਕੇ ਨਾਲ ਚਲਾ ਸਕੀਏ। ਲੇਕਿਨ ਸਰਕਾਰ ਬਾਜਿੱਦ ਹੈਗੀ ਹੈ ਕਿ ਤੁਹਾਡੀ ਜਿਹੜੀ ਸੈਲਰੀ ਅਸੀਂ 15,000 ਹੀ ਦੇਵਾਂਗੇ, ਜੋ ਸਾਡੇ ਸਰਵਾਈਵਲ ਵਾਸਤੇ ਕਿਤੇ ਨਾ ਕਿਤੇ ਖਤਰਾ ਹੈਗਾ। ਅਸੀਂ ਨਹੀਂ ਸਰਵਾਈਵ ਕਰ ਪਾਵਾਂਗੇ। ਜਿਹੜਾ 10 ਸਾਲ ਪਹਿਲਾਂ ਜੋ ਸਾਡਾ ਸਟੇਟਸ ਸੀਗਾ ਔਰ ਅੱਜ ਦੇ ਸਟੇਟਸ ਦੇ ਵਿੱਚ ਰਾਤ ਦਿਨ ਦਾ ਫਰਕ ਹੈ। ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਔਰ ਜਦੋਂ ਇਸ ਮਹਿੰਗਾਈ ਦੇ ਵਿੱਚ ਜਦੋਂ ਤਨਖਾਹ ਕਟੌਤੀ ਹੁੰਦੀ ਹੈ ਤਾਂ ਇਹ ਕਿੱਥੇ ਜਾਇਜ਼ ਹੈਗਾ ਕਿ ਅਸੀਂ ਸਰਵਾਈਵ ਕਰ ਪਾਵਾਂਗੇ?
Bureau report, the TV NRI.